खराब होता है सर। ਚਾਹ ਪੀਣ ਦਾ ਮਨ ਕਰ ਰਿਹਾ, ਕਹਿੰਦਾ ਆ ਆ ਦੇ ਆ ਦੇ ਆ ਹਾਲ ਦੇ ਆ ਦੁੱਧ, ਕਹਿੰਦਾ ਇਹ ਪੀ ਲਓ ਚਾਹ ਚ ਪਾ ਕੇ। ਦਾਦਾ, Are you mad, bro?
तो फ्रोजन में तो उधर तो छः छः महीना फ्रोजन में रखते हैं।
दादा, मेरा नहीं मन कर रहा यार, मैं कह रहा और मंगा लो, दूध का पैकेट मंगा लो।
मांगा तो सकते हैं सर।
लेकिन ये खराब नहीं है।
हाँ, खराब नहीं सर।
ठीक है, सॉरी, मैं नहीं जीत सकता आपसे सर।
ये गेस्ट लोग आते हैं ना कभी कभी, तो इमरजेंसी लैंडिंग के लिए।
वेरी वेरी बैड, मतलब गेस्ट को ये पिला देना है। Very bad guys, very bad guys. अगर हम नहीं पी सकते तो गेस्ट क्यों पिएंगे? और गेस्ट आता कौन है हमारे? हम तो आते नहीं है, गेस्ट घट आता है। गेस्ट कौन आता है दादा हमारे?
इमरजेंसी मीटिंग वगैरह।
इमरजेंसी मीटिंग वगैरह, ओके, ठीक है, ठीक। नहीं दादा, ऐसे मत करो यार, हम किसी के साथ ऐसा धक्का नहीं कर सकते हैं?
बाथरूम में डाल के।
तो बाथरूम वाला यहाँ क्यों रखा? तो बाथरूम वाला यहाँ क्यों रखा हमने?
आया, देखो आया।
क्या आया? अब तो मैंने डाल दी स्लैब, आया ही होगा।
बाप रे बाप।
ਦਾਦਾ ਯਾਰ, ਇਹਦਾ ਕੀ ਕੰਮ ਹੈ ਇੱਥੇ ਯਾਰ? ਦਾਦਾ, ਚਲ ਉਹ ਰੱਖਤਾ ਹੋਣਾ ਤਾਂ ਹੈ, ਫੇਰ ਕੀ ਗੱਲ ਹੋਇਆ? ਉਹਨੂੰ ਕਿਹੜਾ ਕੀੜੇ ਲੱਗੇ ਆ? ਫੇਰ ਕੀ ਹੋਇਆ?
ਇਹ ਮੇਰਾ ਵੇਖ ਆ, ਇੱਥੇ ਕੀ ਕਰਦਾ ਹੈ ਉਹ ਤੂੰ? ये क्या कर रहा है इधर?
ये इसलिए रखा था।
हाथ धोते हो इससे? ਇਹ ਭਾਂਡੇ ਮਾਂਜ ਕੇ ਨਾ ਬਾਅਦ ਚ ਹੱਥ ਧੋਂਦਾ ਇਹਨੂੰ।
है है दादा?
ਹਨਾ?
नहीं नहीं नहीं।
दादा, पहले भी एक बार ये यहीं पे पड़ा था, मैंने आज फिर इसको यहीं देखा।
ये खत्म होने कोहली बाजू को याद लिस्ट में दो बार वाला लाया ना, तो ऊपर के ऊपर बोला ये ये देख के तो लाए।
ਤੇ ਕੋਹਲੀ ਨੂੰ ਮੈਸੇਜ ਕਰ, ਉਹਦੇ ਅੱਗੇ ਰੱਖਿਆ ਵੀ ਕੋਹਲੀ ਭੁੱਲ ਜਾਂਦਾ ਵੀ ਲੈ ਕੇ ਆਏਗਾ। ਆਹ ਹਾਲ ਦੇਖ ਲਓ ਸਾਡਾ, ਇਹ ਐਡਾ ਔਂਤਰਾ ਨਾ ਇਹ। ਜਿਹੜਾ ਬੰਦਾ ਹੈ ਨਹੀਂ ਸਾਡੇ, ਬਸ ਉਹਦੇ ਉਹਦੇ ਸਿਰ ਪੈ ਗਈ ਗੱਲ।
ਕੋਹਲੀ ਭਾਜੀ ਬਾਹਰ ਗਏ ਆ ਨਾ।
ਦਾਦਾ, ਚਾਹ ਬਣਾਉਣ ਲੱਗਾ, ਐਨਕਾਂ ਤਾਂ ਐ ਲਾਈ
ਉਹ ਹਾਰਪਿਕ ਨਾ ਮਾਰਦੀ।
ਡਰਟ ਬਾਈਕਿੰਗ ਤੇ ਚੱਲਾ ਹੁੰਦਾ। ਹੈਲੋ, ਹਾਰਪਿਕ ਦਾ ਨਾਮ ਆਵਾਜ਼ ਦੀ, ਮੈਂ ਨਹੀਂ ਪੀਣੀ ਚਾਹ। ਦਾ ਦਿਖਾ ਨਾ, ਦਿਖਾ, ਇਹ ਛੁਪਾ ਕਰਿਓ ਦੱਦੂ। ਇਹ ਕਹਿੰਦਾ ਆਏ ਗਏ ਨੂੰ ਪਿਲਾ ਦਾਂਗੇ, ਦੁੱਧ ਗਰਮ ਸਹੀ ਕਰਕੇ ਰੱਖ ਲਓ।
Are you
ਦਾਦਾ, ਇੰਨੀ ਬਚਤ ਕਰਦੇ ਯਾਰ, ਦਾਦਾ, ਇੰਨੀ ਬਚਤ ਕਰਦੇ ਯਾਰ ਆਪਾਂ। ਸ਼ੋਅ ਤੇ ਤਾਂ ਇੰਨੇ ਪਟਾਕੇ ਚਲਾਈਦੇ ਆਪਾਂ, ਇੱਥੇ ਆਪਾਂ ਦੁੱਧ ਦੇ ਪੈਕਟ ਵਿੱਚ ਇੰਨੀ ਬਚਤ ਕਰੀ ਜਾਂਦੇ ਯਾਰ। ਅਜਵਾਇਨ ਜ਼ਰੂਰ ਨਿਕਾਲੋ ਦਾਦਾ।
हाँ, आज मैं
ये वेरी गुड। ये कूटना आ गया है, इसे मैं कूट दूं? वेरी गुड दादा, ये वीडियो में ये अच्छा नहीं लग रहा, पर it's okay, it's okay, it's okay, it's okay, it's okay. ਆਪਾਂ ਕਿਸੇ ਨੂੰ ਕੋਈ ਕਿਸੇ ਤੋਂ ਕੋਈ ਸਰਟੀਫਿਕੇਟ ਨਹੀਂ ਲੈਣਾ ਆਪਾਂ। ਵੈਰੀ ਗੁੱਡ, ਅਜਵਾਇਨ ਦੇ ਦੋ ਬਸ। ਤੂੰ ਬ్రో ਚਾਹ ਬਣਾ, ਮੈਂ ਤੈਨੂੰ ਪਤਾ ਦਾਦਾ ਕਿੱਦਾਂ ਦੀ ਬਣਾਉਂਦਾ ਚਾਹ, ਬਹੁਤ ਜ਼ਿਆਦਾ ਜ਼ਿਆਦਾ ਵਧੀਆ ਬਣਾਉਂਦਾ। ਤੂੰ ਵਧੀਆ ਚਾਹ ਬਣਾਉਣਾ। ਨਾਲੇ ਮੇਰੀ ਗੱਲ ਸੁਣ, ਦਾਦਾ ਨੇ ਤੈਨੂੰ ਪੰਜ ਸੱਤ ਵਾਰੀ ਕਿਹਾ ਯਾਰ, ਉਹ ਹਾਰਪਿਕ ਲਿਆ।
ਲਿਆਂਦਾ ਤਾਂ।
ਹੈ?
ਲਿਆਂਦਾ।
ਦਾਦਾ ਕਹਿੰਦਾ ਮੈਂ ਤਾਂ ਰੱਖਿਆ ਉੱਥੇ ਵੀ ਉਹ ਹਾਰਪਿਕ ਲੈ ਕੇ ਨਹੀਂ ਆਉਂਦਾ।
ਥੱਲੇ ਦੇਖ।
ਦੇ ਦਾਦਾ ਦੇ। ਹੂੰ
आपने रखा भाई।
ਲੈ।
ਦਾਦਾ, ਇਹ ਦੇਖਿਆ, ਜਿਹੜਾ ਬੰਦਾ ਹੈ ਨਹੀਂ ਉਹਦੇ ਨਾਲ ਲੱਗ ਚੱਲੀ ਸੀ ਨਾ ਗੱਲ। ਦਾਦਾ ਯਾਰ, ਤੇਰੀ ਆਦਤ ਹੈ ਬਾਬਾ ਉੱਥੇ ਰੱਖਣ ਦੀ ਇਹ ਹੈ। ਹੌਲੀ ਹੌਲੀ ਇਦਾਂ ਬੋਲਦਾ ਵੀ ਜਿਵੇਂ ਗੱਲ ਕੱਟੀ ਜਾਊਗੀ। ਆਪਕੀ ਆਦਤ ਹੈ ਦਾਦਾ ਬਾਹਰ ਰੱਖਣੇ ਕੀ ਹੈ।
उन्होंने उन्होंने रखा है।
ਕੋਹਲੀ, ਤੂੰ ਰੱਖਿਆ?
इधर किस नहीं, इधर के पाजी किसने रखा है?
मैं तो यूज ही नहीं करता, मैं क्यों रखूंगा भाई? मुझे नहीं मालूम दादा, आप ही इधर यूज करते हो ना।
आप इसको यहां यूज करते हो दादू? है, खुशी का ठिकाना नहीं है। क्या है दादू?
दूध है, दूध।
है दूध है। हाय, खुश कितना। चाय देखो, चाय का रंग देखो। हैं? ਆਸਾਮ ਟੀ, ਹਾਂ ਹਾਂ, ਆਸਾਮ ਟੀ ਹੈ। ਦਾਦਾ ਹੌਲੀ ਹੌਲੀ ਬੋਲਦਾ ਜਿਵੇਂ ਲਾਈਵ। ਜਦੋਂ ਤੱਕ ਚਾਹ ਕਮਲੀ ਨਹੀਂ ਨਾ ਹੋ ਜਾਂਦੀ, ਕੜ ਕੜ ਕੇ ਜਦੋਂ ਕਮਲੀ ਹੋ ਗਈ ਸਮਝੋ, ਉਦੋਂ ਚਾਹ ਬਣ ਗਈ। ਚਾਹ ਮੈਂ ਬਹੁਤੀ ਨਹੀਂ ਪੀਂਦਾ। ਮੈਂ ਚਾਹ ਜਿਵੇਂ ਕਹਿ ਲਓ ਦੋ ਚਾਰ ਮਹੀਨੇ ਚ ਇੱਕ ਅੱਧੀ ਵਾਰੀ। ਓਹੋ, ਭਾਫ ਚੜ ਗਈ, ਚਾਹ ਗੁੱਸਾ ਕਰ ਗਈ। ਅੱਜ ਮਨ ਕਰਿਆ ਆ ਰਸ ਖਾਣ ਦਾ ਮਨ ਕਰਦਾ, ਰਸ ਤੇ ਰਸ ਜਿਹੜੇ ਆ ਉਹ ਫਿਰ ਚਾਹ ਤੋਂ ਬਿਨਾਂ ਤਾਂ ਕਿੱਥੇ। ਮਾਰੀਓ ਰਸ, ਜਹਾਂ ਦੇਖਿਓ ਵਹਾਂ ਹੀ ਖਾ ਲਿਓ।